ਸੁਲਤਾਨਪੁਰ ਲੋਧੀ ਤੋਂ ਮੁੰਡੀ ਮੋੜ ਰੋਡ ਪਿੰਡ ਸਾਲਾਪੁਰ ਬੇਟ ਤੇ ਭਿਆਨਕ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਸਾਲਾਪੁਰ ਬੇਟ ਦੇ ਲਛਮਣ ਸਿੰਘ ਦੀ ਮੌਤ ਹੋ ਗਈ ਅਤੇ ਹਾਦਸੇ ਦੌਰਾਨ ਮੌਕੇ ਤੇ ਪੁੱਜੇ ਥਾਣਾ ਤਲਵੰਡੀ ਚੌਧਰੀਆਂ ਤੋਂ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਤਲਵੰਡੀ ਚੌਧਰੀਆਂ ਵੱਲੋਂ ਸਕੂਟਰੀ ਜਿਸ ਨੂੰ ਲਛਮਣ ਸਿੰਘ ਚਲਾ ਰਿਹਾ ਸੀ ਅਤੇ ਪਿੱਛੋਂ ਆ ਰਹੀ ਚਾਰ ਪਹੀਆ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਵਾਹਨ ਚਾਲਕ ਆਪਣੇ ਵਾਹਨ ਸਮੇਤ ਮੌਕੇ ਤੋਂ ਫਰਾਰ ਹੋ ਗਿਆ ਅਤੇ ਜ਼ਖਮੀ ਹਾਲਤ ਵਿੱਚ ਲਛਮਣ ਸਿੰਘ ਨੂੰ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਿਊਟੀ ਕਰ ਰਹੇ ਡਾਕਟਰਾਂ ਵੱਲੋਂ ਲਛਮਣ ਸਿੰਘ ਨੂੰ ਮ੍ਰਿਤਕ ਐਲਾਨ ਕਰਾਰ ਦੇ ਦਿੱਤਾ। ਅਗਲੀ ਕਾਰਵਾਈ ਮ੍ਰਿਤਕ ਦੇ ਪਰਿਵਾਰ ਵੱਲੋਂ ਬਿਆਨ ਦੇਣ ਤੇ ਕੀਤੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਬਿਕਰਮ ਤਲਵੰਡੀ ਦੀ ਖਾਸ ਰਿਪੋਰਟ, special news Punjabi.
Shalapur accident ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਇੱਕ ਐਕਸੀਡੈਂਟ ਹੋਇਆ, ਐਕਟਿਵਾ ਸਵਾਰ PB09 AA 5326 Lachhman Singh ਆ, ਵਾਸੀ ਸਾਲਾਪੁਰ ਬੇਟ ਦਾ। ਇਹਦੇ ਨਾਲ ਇਹਨੇ ਗੱਡੀ ਮਾਰੀ ਆ PB08 TP 3098, Mahindra ਗੱਡੀ ਆ ਕੋਈ। ਇਹ ਗੱਡੀ ਮਾਰ ਕੇ ਤੇ ਭਜਾ ਕੇ ਲੈ ਗਏ ਗੱਡੀ। ਤੇ ਜਿਹੜਾ ਐਕਸੀਡੈਂਟ ਮਜਰੂਬ ਆ, ਉਹਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਲੈ ਗਏ ਆ। ਜੋ ਵੀ ਇਹਨਾਂ ਦੇ ਆਪਣੇ ਘਰ ਵਾਲੇ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।